ਬਿਲਕੁਲ ਤੁਹੇ ਉਹੀ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀ ਕਿ ਲਾਸਟ ਟਾਈਮ ਤੇ ਦਸ਼ਰਧ ਦੀ ਮਾਂ ਵੱਲੋਂ ਕਿਥੇ ਉਹਦੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਕ ਉਪਾਰ ਬਖਸ਼ਣ ਦੀ ਕੀਤੀ ਗਈ ਸੀ ਕਿ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੇ ਸੀ ਸ਼ੁਭਦੀ ਮਾਤਾ ਵੱਲੋਂ ਕਿ ਵਾਤਾਵਰਨ ਨੂੰ ਬਚਾਉਣਾ ਵੀ ਉਨਾ ਹੀ ਜ਼ਰੂਰੀ ਹੈ ਅਸੀਂ ਆਪਣੀ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬ ਮੰਨ ਜਾ ਰਿਹਾ ਹੈ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਪਾਉਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦੀਪ ਸਿੰਘ ਸਟਾਫਰ ਨੇ ਜਿਹੜੇ ਇਹਨਾਂ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਚਲਣ ਦੇਣਾ ਹੈ ਜਨਨ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਜਿਹੜੀ ਉਹ ਕਰਦੇ ਰਹਿੰਦੇ ਨੇ ਪਰਮਾਤਮਾ ਨੂੰ ਕਰਦੇ ਰਹੇ ਨੇ ਤਾਂ ਬੜਾ ਵੱਡਾ ਯੋਗਦਾਨ ਹੈ ਇਸ ਦਾ ਤਾਂ ਅੱਜ ਵੀ ਦੇਖੋ ਜਿਹੜਾ ਪਾਉਦਿਆਂ ਦਾ ਜਿਹੜਾ ਕੰਮ ਹੈ ਇਹਨਾਂ ਦੇ ਉਦਮ ਦਾ ਤਾਂ ਹੋ ਰਿਹਾ ਹੈ ਕੀ ਕਹੋਂਗੇ ਜਿਹੜਾ ਕਮਾਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਕਰਨ ਚਾਹੀਦੇ ਆ ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾਦਾ ਬذ ਰਿਹਾ ਹੋਰ ਸਰਕਾਰਾਂ ਕੋਲ ਤਾਂ ਜੀ ਇੱਕ ਦੂਜੇ ਤੇ ਚਿੱਕੜ ਸਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਟਰੈਕਟਰ ਸੈਸੀਨੇਸ਼ਨ ਕਰਨ ਤੋਂ ਇਲਾਵਾ ਹੋਰ ਕੀ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਦੁਬਲ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਜੇ ਅਸੀਂ ਨਾ ਸਿੱਧੇ ਕਰਤਾ ਪਰ ਸਾਨੂੰ ਛੋਟੇ-ਛੋਟੇ ਜਿਹੜੇ ਹੈ ਖੇਤਾਂ ਦੇ ਵਿੱਚ ਝੀਲਾਂ ਛੋਟੇ-ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰ ਦਿੱਤੇ ਹੈ ਇੱਕ ਛੋਟੀ ਝੀਲ ਖੇਤਵੀਂ ਬਣਾਈ ਹੈ ਔਰ ਆਰਗੈਨ ਕਾਲੇਪਾਸ ਸਿਰਫ 2-4 ਕਿੱਲੇ ਕਟਣ ਦੀ ਕੋਸ਼ਿਸ਼ ਕਰ ਰਹੇ ਹਾਂ ਪ੍ਰਮਾਤਮਾ ਉਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਲ ਮਾਡਲ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ ਇਸ ਰਸਤੇ ਤੁਰਨ ਵਿੰਗਾ ਰੇ ਸਪਰੇ ਤੋਂ ਜਿਹੜੀ ਆਰਗਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਸੀ ਕੀ ਖਾਣੇ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਵੱਜੋ ਵਾਲੀ ਦੀ ਇੱਕ ਲੜਕੀ ਆਈ ਹੈ ਉਂਕਰੀ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ ਕੀ ਪੀਣਾ ਹੈ ਇਹ ਇਹਦੀ ਇਹਦੀ ਚੋਇਸ ਕਰਨੀ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ ਕਿ ਕਿਵੇਂ ਦੇਖਦੇ ਹੋ ਪੰਜਾਬੀਆਂ ਦੀ ਕਰਦਾਰ ਤੁਸੀਂ ਬੜੀ ਕੀਤੀ ਜਾਂਦੇ ਪਹਿਲਾਂ ਸਿੱਧੂ ਤੇ بڑا ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਤੰਗਣਾ ਰਣਾਤਾ ਬਿਆਨ ਆਇਆ ਇਹ ਪੱਖਵਾਦੀ ਨੇ ਅੱਤਵਾਦੀ ਹੈ ਕਿਵੇਂ ਦੇਖਦੋਂ ਇਹੋ ਜਿਹਾ ਬਿਆਨਬਾਜ਼ੀ ਨੂੰ ਕਿਵੇਂ ਕਿਵੇਂ ਵੇਖਦਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਆ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫੇਰ ਤੋਂ ਦੁਆਰਾ ਗੋਲਦੀਏ ਬਰਾੜ ਦੇ ਦੁਆਰਾ ਉਹਨੂੰ ਮੇਰਾ ਕੋਈ ਟ੍ਰਿਕ ਨਹੀਂ ਕਿ ਤਾ ਹੈ ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾਹਦੇ ਤਾਂ ਮੱਥੇ ਤੇ ਲਿਖਤਾ 바ਗੀ ਬੇਸ਼ੱਕ ਸਾਡਾ ਕਰਦਾਰ ਦੇਸ਼ ਪ੍ਰਤੀ ਰਿਹਾ ਉਹ ਵੀ ਮੈਂ ਸਾਊ ਦਾ ਫੌਜੀ ਰਿਹਾ ਹੋਵਾਂ ਉਹ ਗੱਲਾਂ ਤਾਂ ਮਜ਼ੇੰਦਾ ਜੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਛਾ ਹੈ ਜਮ ਜਮ ਕੇ ਕਰੋ ਸਾਨੂੰ ਕੋਈ ਤੁਹਾਡੀ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਹੈ ਪਰੰਤੂ ਜਦੋਂ ਤੁਸੀਂ ਪੇੜ ਚੱਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਲੋਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਹਾਂ ਕਿ ਉਹ ਰਿਪੋਰਟੇ ਹੀ ਕੱਲੀ ਮੇਰੀ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਵਾਲ ਦਾ ਫੈਕਟਰੀ ਖਤਮ ਹੋ ਗਿਆ ਜੀ ਮੂਸੇਵਾਲ ਦਾ ਫੈਕਟਰੀ ਬੰਦ ਹੋ ਗਿਆ ਆ ਬਿਨਾਂ ਫੈਕਟਰੀ ਤੋਂ ਲੋਕ ਖੜੇ ਨੇ ਸਵੇਰ 10 ਠੀਕ ਹੈ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨਾਂ ਫੈਕਟਰੀ ਤੋਂ ਹੀ ਆਈ ਜਾਂਦਾ ਕਿ ਬੜੇ ਲੋਕਾਂ ਦੇ ਚੰਨ ਬੜੇ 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 ਵੱਡੇ ਲੀਡਰ ਹੋਏ ਨੇ ਪੰਜ ਦੋ ਦੋ ਤਿੰਨ ਤਨ ਵਾਲੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬ ਦੱਸੋ ਸਿੱਧੂ ਮਸੇਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਕਾਰਨ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਬਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ ਅਸੀਂ ਤਾਂ ਹਾਸ਼ੀਰ ਦੇ ਉੱਤੇ ਪਹਿਲੀ ਪਹੁੰਚੇ ਹੋਏ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਹੈ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨਹੀਂ ਜਿਉਂ ਆਪ ਨੂੰ ਪਾਲਾਂਗੇ ਕਿ ਮੈਂ ਤਾਂ ਇਹ ਪੂਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹ ਹੀ ਉਮੀਦ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਵੀ ਇੱਕ ਥੱਪੜ ਵੱਜਿਆ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਇੱਕ ਆਦਾ ਜ਼ਿਕਰ ਆਇਆ ਇਨੀ ਬੇਰਹਿਮੀ ਦੇ ਨਾਲ ਕੋ ਉਸ ਬੱਚੀ ਦਾ ਕਤਲ ਕਰਤਾ ਯਾਰ ਕੁਈ ਕਤਲ ਦੀ ਤਾਂ ਕੋਈ ਮਰ ਸਜੇ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਨਹੀਂ ਹੈਗਾ ਕਤਲ ਕਰਦਾ ਤਾਂ ਕੋਈ ਹੋਲੀ ਨਾ ਕਰੇ ਤੀ ਤਲਵਾਰ ਨਾਲ ਵੱਢ ਕੇ ਕਰੇ ਲਾੜਾੜ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ ਕਦੇ ਤੁਸੀਂ 3-4 ਸਾਲ ਤਾਂ ਮੈਂ ਲਗਾਤਾਰ ਕੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਇਨਵੋਲ ਮੈਂ ਇਸ ਗੱਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਦੇ ਕਦੇ ਸਜ਼ਾ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ ਤਾਂ ਇਹਦਾ ਮਤਲਬ ਕਤਲ ਦੀ ਫਰੋਟੀਆਂ ਦੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਗਨਾ ਹੀ ਨਹੀਂ ਹੈ ਇਸੇ ਕਰਕੇ ਲੋਕ ਪੈਸਾ ਕਮਾਰੇ ਖੁਦ ਕੋ ਸਾਡੇ ਬਾਰ ਬਾਰ ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿੱਧੂ ਦੇ ਪ੍ਰਸ਼ੰਸ ਕਰਨ ਲਈ ਇਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੋ ਜਿਹੜਾ ਆ ਕੈਂਸਰ ਦੀ ਅਵੇਅਰਨੈਸ ਨੂੰ ਪਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਐ ਇਹਦਾ ਕੇਵਲ ਤੇ ਕੇਵਲ ਪਰਹੇਜ ਐ ਖਾਣ ਪੀਣ ਦਾ ਪਰਹੇਜ ਐ ਇੱਕ ਜ਼ਿੰਦਗੀ ਨੂੰ ਡਿਸਪਲਨ ਦੇ ਵਿੱਚ ਰਹਿ ਕੇ ਜਿਉਣ ਦੀ ਇੱਕ ਕਲਾ ਆ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਸਿੱਖੀਏ ਠੀਕ ਇਹ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਉਣੇ ਤਾਂ ਉਹ ਉਹਦੇ ਬਾਰੇ ਦੱਸੋ ਜਰਾ ਕੀ ਬੇਟਾ ਕੇਕ ਦੀ ਇਹ ਗੱਲ ਸੀ ਵੀ ਕੇਕ ਤੇ ਹੀ ਵਾਰ ਸੰਖੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁਣ ਜੇ ਕੇ ਕੇ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਈ ਸ਼ਤ ਤੱਕ ਜਾਨੀ ਉਹੀ ਵੇ ਮੈਂ ਗੱਲ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਆਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਹੁਣ ਜੇ ਮੈਂ ਸਾਰਾ ਦਿਨ 1050 ਜਵਾਕ ਨੂੰ ਕੇ ਕੀ ਖਾਈਏ ਸ਼ਾਮ ਤੱਕ ਬਰੂ ਬਿਮਾਰੀ ਹੋਊਗੀ ਨੰਬਰ 2 ਤੇ ਕੀ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਏ ਹੀ ਖਰਚ ਲੈ ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰ ਪੀਏ ਜੇ ਤੁਸੀਂ ਜੂਰੀ ਸਮਝਦੇ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਵਾਸੇ ਪਤਾ ਲਿਕਾਂਗੇ ਤਾਂ ਆਪਾਂ ਉਹੀ ਉਹਦੇ ਵਿੱਚ ਯੋਗਦਾਨ ਪਾ ਦਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਾਂ ਨੂੰ ਖਵਾਉਣੀ ਪੈਣਗੇ ਕਿਸੇ ਨੂੰ ਕਰਨਾ ਕਿਤੇ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਆ ਜਾਂਦੀ ਹੈ ਭਾਵੇਂ ਇਹ ਸਟੈਚੂ ਲਾਉਣੇ ਕਦੋਂ ਲਾਉਣੇ ਆ ਉਹ ਕੀ ਇਹ ਤਾਂ ਉਹ ਤਿਆਰ ਨੇ ਦੇਖੋ ਗ੍ਰਿਲਰ ਤਾਂ ਉੱਤੇ ਲੱਗ ਗਈ ਹੈ ਹਨਾ ਲੇ ਕੇ ਤੇ ਹੁਣ ਅਸੀਂ ਉਹਨੂੰ ਪਾਣੀ ਨੇ بارش ਉਡੀਕ ਰਿਆ ਸੀ ਵੀ ਜੋ ਇੱਕ ਵਾਰ ਪਾਣੀ ਨਾ ਭਰ ਜਾਵੇ ਨਾ ਉਹ ਜਿਹੜੀ ਮਿੱਟੀ ਬੈਠ ਜਾਵੇ ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ ਉਹਦੇ ਘਾਹ ਲਾ ਕੇ ਪਾਰਕਰ ਆ ਜਿਹੜਾ ਆਪਣੇ ਕੋਲ ਡਿਜੀਟਲ ਨਕਸ਼ਾ ਉਹ ਆ ਚੁੱਕੇ ਉਹ ਬਣਾ ਕੇ ਫਿਰ ਉਹ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬੰਦਾ ਹੁੰਦਾ ਪੰਜ ਕੁ ਫੁੱਟ ਦਾ ਉਹਦੇ ਉੱਪਰ ਉਹਨੂੰ ਆਪਾਂ ਕਮੀ ਨੇਵੀਂ ਦੰਚੀ ਕਰ ਦਿਆਂਗੇ ਤੇ ਲੱਗੇ ਹੋ ਜਾਊਗਾ ਤਰਨੂੰ ਤੇ ਦੂਸਰੀ ਜਗ੍ਹਾ ਹੈਗੀ ਐ ਜਵਾਰ ਕਿਆਂ ਦੀ ਉਹ ਜਵਾਰ ਕਿਆਂ ਦਾ ਵੀ ਉੱਥੇ ਸੀ ਕੋਈ ਜਗ੍ਹਾ ਦਾ ਦੇਖ ਰਹੇ ਅਸੀਂ ਪਾਸੇ ਇਹ ਜੇ ਆਪਾਂ ਨੂੰ ਕਨਾਲ ਅੱਧੀ ਕਿਨਾਰੇ ਜਿੱਥੇ ਜਗ੍ਹਾ ਮਿਲ ਜਾਂਦੀ ਹੈ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦੇਵਾਂਗੇ ਬਲ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸੈਟਲ ਕਰਨਾ ਹੈ